ਇਸ ਵੇਲੇ ਦੀ ਵੱਡੀ ਖਬਰ, ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ। ਤੇ ਤੁਹਾਨੂੰ ਨਾਲ ਹੀ ਦੱਸ ਦਈਏ ਕਿ ਅੰਤਰਰਾਸ਼ਟਰੀ ਇੰਦਰਾ ਗਾਂਧੀ ਏਅਰਪੋਰਟ ਦੇ ਉੱਤੋਂ ਉਡਾਨਾਂ ਨੂੰ ਰੱਦ ਕਰ ਦਿੱਤਾ ਗਿਆ। 7 ਉਡਾਨਾਂ ਨੇ ਜਿਹੜੀਆਂ ਰੱਦ ਕੀਤੀਆਂ ਗਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੈਲੀ ਗੁੱਬੀ ਜਵਾਲਾਮੁਖੀ ਵਿਸਫੋਟ ਦੇ ਕਾਰਨ ਜਿਹੜੀ ਰਾਖ ਉੱਡੀ ਹੈ, ਉਸ ਦੇ ਅਸਮਾਨ ਦੇ ਵਿੱਚ ਚੜ੍ਹਨ ਕਾਰਨ ਅੰਤਰਰਾਸ਼ਟਰੀ ਜਿਹੜੀਆਂ ਫਲਾਈਟਾਂ ਨੇ ਉਹਨਾਂ ਨੂੰ ਰੱਦ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੋਂ 7 ਉਡਾਨਾਂ ਸਵੇਰ ਦੇ ਸਮੇਂ ਜਿਹੜੀਆਂ ਉੱਡਣੀਆਂ ਸੀ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਮੌਸਮ ਹੈ ਜਿਹੜਾ ਕਾਫੀ ਖਰਾਬ ਹੋ ਸਕਦਾ ਹੈ। ਜਵਾਲਾਮੁਖੀ ਵਿਸਫੋਟ ਤੋਂ ਜਿਹੜੀ ਰਾਖ ਉੱਡੀ ਹੈ, ਉਹ ਅਸਮਾਨ ਦੇ ਵਿੱਚ ਚੜ੍ਹ ਗਈ ਹੈ, ਤਾਂ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਹੈ ਜਿਹੜਾ ਦੇਖਣ ਨੂੰ ਮਿਲ ਸਕਦਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲ ਹੀ ਦੇ ਵਿੱਚ ਇਥੋਪੀਆ ਦੇ ਵਿੱਚ ਹੋਈ ਹੈਲੀ ਗੁੱਬੀ ਜਵਾਲਾਮੁਖੀ ਵਿਸਫੋਟ ਤੋਂ ਉੱਠੀ ਰਾਖ ਦਾ ਗੁਬਾਰ ਹੈ ਜਿਹੜਾ, ਉਸ ਦਾ ਅਸਰ ਭਾਰਤ ਦੇ ਵਿੱਚ ਦਿਖਾਈ ਦਿੱਤਾ, ਜਿਸ ਕਾਰਨ ਹਵਾਈ ਉਡਾਨਾਂ ਦਾ ਸੰਚਾਲਨ ਪ੍ਰਭਾਵਿਤ ਹੋਇਆ। ਰਾਖ ਦੇ ਗੁਬਾਰ ਕਾਰਨ ਦਿੱਲੀ ਹਵਾਈ ਅੱਡੇ ਤੋਂ ਆਉਣ ਜਾਣ ਵਾਲੀਆਂ 7 ਅੰਤਰਰਾਸ਼ਟਰੀ ਉਡਾਨਾਂ ਨੇ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ ਨੇ। 12 ਤੋਂ ਵੱਧ ਅੰਤਰਰਾਸ਼ਟਰੀ ਉਡਾਨਾਂ ਜਿਹੜੀਆਂ ਦੇਰੀ ਦੇ ਨਾਲ ਉੱਡਣਗੀਆਂ। ਇਸ ਰਾਖ ਦੇ ਗੁਬਾਰ ਕਾਰਨ ਏਅਰ ਇੰਡੀਆ ਨੇ ਅੱਜ ਜਿਹੜਾ ਕਿ ਹੁਣ ਤੱਕ ਕੁੱਲ 13 ਉਡਾਨਾਂ ਰੱਦ ਕੀਤੀਆਂ। ਇਹਨਾਂ ਵਿੱਚ ਸੋਮਵਾਰ ਨੂੰ ਰੱਦ ਕੀਤੀਆਂ ਗਈਆਂ 7 ਅੰਤਰਰਾਸ਼ਟਰੀ ਉਡਾਨਾਂ ਨੇ ਜਿਹੜੀਆਂ ਸ਼ਾਮਲ ਨੇ, ਜਦੋਂ ਕਿ ਮੰਗਲਵਾਰ ਨੂੰ 4 ਘਰੇਲੂ ਉਡਾਨਾਂ ਦੀ ਜਿਹੜੀਆਂ ਰੱਦ ਹੋਣ ਦੀਆਂ ਖਬਰਾਂ ਆਈਆਂ ਨੇ। ਜ਼ਿਕਰਯੋਗ ਹੈ ਕਿ ਇਥੋਪੀਆ ਦੇ ਵਿੱਚ ਫਟੇ ਇਸ ਜਵਾਲਾਮੁਖੀ ਦੀ ਰਾਖ ਦਾ ਗੁਬਾਰ ਲਾਲ ਸਾਗਰ ਤੋਂ ਹੁੰਦਾ ਹੋਇਆ ਅਰਬ ਸਾਗਰ ਰਾਹੀਂ ਪੱਛਮੀ ਅਤੇ ਉੱਤਰੀ ਭਾਰਤ ਤੱਕ ਫੈਲ ਸਕਦਾ ਹੈ। ਇਸ ਰਾਖ ਦੇ ਗੁਬਾਰ ਦਾ ਪ੍ਰਭਾਵ ਗੁਜਰਾਤ, ਦਿੱਲੀ, ਰਾਸ਼ਟਰੀ ਰਾਜਧਾਨੀ ਖੇਤਰ, ਰਾਜਸਥਾਨ, ਪੰਜਾਬ ਅਤੇ ਹਰਿਆਣਾ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਮੌਸਮ ਵਿਗਿਆਨ ਵਿਭਾਗ ਦੇ ਵੱਲੋਂ ਦੱਸਿਆ ਗਿਆ ਕਿ ਇਹ ਰਾਖ ਦਾ ਗੁਬਾਰ ਜਿਹੜਾ ਚੀਨ ਵੱਲ ਵੱਧ ਰਿਹਾ ਹੈ ਤੇ ਮੰਗਲਵਾਰ ਸ਼ਾਮ 7:30 ਵਜੇ ਤੱਕ ਭਾਰਤੀ ਹਵਾਈ ਖੇਤਰ ਤੋਂ ਦੂਰ ਚਲਾ ਜਾਵੇਗਾ। ਤਾਂ Director General of Civil Aviation ਨੇ ਏਅਰਲਾਈਨਾਂ ਨੂੰ ਜਵਾਲਾਮੁਖੀ ਦੀ ਰਾਖ ਨਾਲ ਪ੍ਰਭਾਵਿਤ ਖੇਤਰਾਂ ਵਿੱਚ ਉੱਡਣ ਦੇ ਨਿਯਮਾਂ ਦੀ ਸਖਤੀ ਦੇ ਨਾਲ ਪਾਲਣਾ ਕਰਨ ਦੇ ਲਈ ਕਿਹਾ। ਉਡਾਨਾਂ ਨੂੰ ਡਾਇਵਰਟ, ਸਮੇਂ ਦੇ ਵਿੱਚ ਬਦਲਾਅ ਜਾਂ ਰੱਦ ਕੀਤੇ ਜਾਣ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਲੋਕਾਂ ਦੇ ਉੱਤੇ ਇੱਕ ਖਤਰਾ ਮੰਡਰਾ ਰਿਹਾ ਹੈ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਜਿਹੜਾ ਹੈਲੀ ਗੁੱਬੀ ਜਵਾਲਾਮੁਖੀ ਵਿਸਫੋਟ ਹੋਇਆ, ਉਸ ਦੀ ਰਾਖ ਦਾ ਗੁਬਾਰ ਹੈ ਜਿਹੜਾ ਅਸਮਾਨ ਦੇ ਵਿੱਚ ਦਿਖਾਈ ਦਿੱਤਾ, ਜਿਸ ਦੇ ਨਾਲ ਪੰਜਾਬ, ਹਰਿਆਣਾ, ਰਾਜਸਥਾਨ, ਰਾਜਧਾਨੀ ਦਿੱਲੀ ਇਸ ਦੇ ਵਿੱਚ ਅਸਰ ਦਿਖਾਈ ਦੇ ਸਕਦਾ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡਾ ਦਿੱਲੀ ਦੇ ਵਿੱਚ, ਉਸ ਤੋਂ ਕਈ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਕਈਆਂ ਦੀ ਉਡਾਨ ਹੈ ਜਿਹੜੀ ਉਸ ਦੇ ਵਿੱਚ ਦੇਰੀ ਕੀਤੀ ਗਈ ਆ, ਸਮਾਂ ਬਦਲਿਆ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਠੀਕ ਹੋਣ ਦੀ ਸੰਭਾਵਨਾ, ਪਰ ਫਿਲਹਾਲ ਦੀ ਘੜੀ ਦੇ ਵਿੱਚ 7 ਅੰਤਰਰਾਸ਼ਟਰੀ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ, ਕੁਝ ਦਾ ਟਾਈਮ ਹੈ ਜਿਹੜਾ ਉਸ ਨੂੰ ਚੇਂਜ ਕੀਤਾ ਗਿਆ।